ਪੂਰਾ ਵਲੰਟੀਅਰ ਸਾਰਾ ਟੀਮ ਤਿਆਰ ਆ। ਜਦੋਂ ਵੀ ਅਨਾਉਂਸ ਹੋਊਗੀ, ਜਦੋਂ ਕੋਡ ਆਫ ਕੰਡਕਟ ਲੱਗੂਗਾ, ਨੈਚੁਰਲੀ ਆ ਚੋਣਾਂ ਦਾ ਬਿਗਲ ਤਾਂ ਲਗਭਗ ਵੱਜਣ ਹੀ ਵਾਲਾ, ਅਸੀਂ ਤਾਂ ਤਿਆਰ ਬਰ ਤਿਆਰ ਹਾਂ। ਕਿਸੇ ਵੀ ਪਾਰਟੀ ਨੇ ਜੇ ਕੋਈ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ, ਚਾਹੇ ਉਹ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ, ਜੇ ਕਾਂਗਰਸ, ਬੀਜੇਪੀ ਜਾਂ ਕੋਈ ਵੀ ਅਕਾਲੀ ਦਲ, ਕਿਸੇ ਨੇ ਵੀ ਨਹੀਂ ਕੀਤਾ। ਬੀਜੇਪੀ ਤਾਂ ਅਕਾਲੀ ਦਲ ਇਕੱਠੇ ਜਾਣ ਤਾਂ ਫਿਰ ਉਹਦੇ ਨਾਲ ਕੀ ਹੋ ਜਾਊਗਾ ਜੀ? ਉਹਨਾਂ ਨੇ ਵੀ ਦਸ ਸਾਲ ਰਾਜ ਕੀਤਾ ਤੇ ਦੋ ਸਾਲ ਦਾ ਕਾਰਜਕਾਲ ਨੂੰ ਜੇ ਤੁਲਨਾ ਕਰਾਂਗੇ ਆਪਾਂ, ਪੜਚੋਲ ਕਰਾਂਗੇ, ਕੰਪੈਰੀਜ਼ਨ ਕਰਾਂਗੇ ਤੇ ਪਬਲਿਕ ਨੇ ਦੇਖਣਾ ਜੀ ਦੋ ਸਾਲਾਂ ਦੇ ਵਿੱਚ ਕਿੰਨੇ ਵਿਕਾਸ ਦੇ ਕੰਮ ਹੋਏ ਨੇ। ਆਪਾਂ ਸਰਵਿਸਿਜ਼ ਦਿੱਤੀਆਂ ਸੀਗੀਆਂ, ਕੋਈ ਚਾਲੀ ਤੋਂ ਪਲੱਸ ਸਰਵਿਸ ਦਿੱਤੀਆਂ ਨੇ, ਘਰ ਦੇਣੀਆਂ ਨੇ। ਪਹਿਲਾਂ ਕਿਸੇ ਸਰਕਾਰ ਨੇ ਨਹੀਂ ਸੀ ਸੋਚਿਆ। ਜਿੰਨੇ ਵੀ ਡਾਕੂਮੈਂਟ, ਚਾਹੇ ਉਹ ਅਟੈਸਟਡ ਹੁੰਦੇ ਸੀ, ਚਾਹੇ ਉਹ ਨਵੇਂ ਬਣਦੇ ਸੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਸੀ, ਤੇ ਲਾਈਨਾਂ 'ਚ ਲਾ ਕੇ ਹੁੰਦੇ ਸੀ। ਇਹ ਵੀ ਜਿਹੜੀ ਸਕੀਮ ਆ ਆਮ ਆਦਮੀ ਪਾਰਟੀ ਨੇ ਲੈ ਕੇ ਆਈ ਆ। ਜਿਹੜੀ ਨਵੀਂ ਕਲੋਨੀਆਂ ਕੱਟਣ ਦੀ ਪਾਲਿਸੀ ਆ, ਉਹ ਵੀ ਸਰਕਾਰ ਦੇ ਵਿਚਾਰ ਅਧੀਨ ਆ। ਪ੍ਰਾਈਵੇਟ ਕਲੋਨਾ ਜਿਨ੍ਹਾਂ ਨੇ ਜੇ ਕਲੋਨੀ ਕੱਟਣੀ ਆ ਤਾਂ ਉਹਨੂੰ ਕਿਸ ਦਾਇਰੇ 'ਚ ਲੈ ਕੇ ਆਂਦਾ ਹੋਵੇ, ਕਿਸ ਸਕੀਮ ਦੇ ਤਹਿਤ ਲਿਆਂਦੇ ਜਾ ਕਿ ਤਾਂ ਕਿ ਪਬਲਿਕ ਨੂੰ ਹਰਾਸਮੈਂਟ ਪਰੇਸ਼ਾਨੀ ਨਾ ਹੋਵੇ। ਜਲਦ ਉਹ ਵੀ ਜਿਹੜੀ ਪਾਲਿਸੀ ਆ ਬਹੁਤ ਜਲਦੀ ਤਿਆਰ ਹੋ ਰਹੀ। ਐਮਐਲਏ ਦੀ ਟਿਕਟ ਮੰਗਦੇ ਸੀਗੇ ਤੇ ਨਹੀਂ ਮਿਲੀ, ਕੋਈ ਦੁੱਖ ਨਹੀਂ ਹੈਗਾ, ਪਰ ਪਾਰਟੀ ਨੇ ਜਿਸ ਸੀਟ ਤੇ ਜਿਸ ਜਗ੍ਹਾ ਤੇ ਪਹੁੰਚਾਇਆ ਉਹਦਾ ਕੋਟਨ ਕੋਟ ਸ਼ੁਕਰਾਨਾ ਸੱਚੇ ਪਾਤਸ਼ਾਹ ਮਹਾਰਾਜ ਦਾ ਤੇ ਪਾਰਟੀ ਦਾ ਕਰਦੇ ਹਾਂ ਜੀ, ਉਹੀ ਸ਼ੁਕਰਾਨਾ ਕਰਦੇ ਹਾਂ, ਪਰ ਅਜੇ ਕਦੀ ਡਿਮਾਂਡ ਨਹੀਂ ਕਦੀ ਕੀਤੀ ਜੀ।
Ludhiana ਲਾਈਵ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਕੋਡ ਆਫ ਕੰਡਕਟ ਜਿਹੜਾ ਲੱਗਣ ਲੱਗਾ ਵਾ, ਕਿਹਾ ਜਾ ਰਿਹਾ, ਸੂਤਰ ਵੀ ਦੱਸਦੇ ਆ ਫੈਬ ਦੇ ਅਠਾਈ ਜਾਂ ਤੀਹ ਤਰੀਕ ਦੇ ਵਿੱਚ ਲੱਗ ਸਕਦਾ ਵਾ। ਲੇਕਿਨ ਗੱਲ ਕੀਤੀ ਜਾਵੇ ਐਮਪੀ ਦੇ ਇਲੈਕਸ਼ਨ, ਤੇਰਾਂ ਸੀਟਾਂ ਬੜੀਆਂ ਵੱਡੀਆਂ ਸੀਟਾਂ ਹੁੰਦੀਆਂ। ਪੰਜਾਬ ਦੀ ਗੱਲ ਕੀਤੀ ਜਾਵੇ, ਤੇਰਾਂ ਦੇ ਤੇਰਾਂ ਸੀਟਾਂ ਦੇ ਵਿੱਚ ਕਿਹੜੀ ਸਰਕਾਰ ਕਾਬਜ਼ ਰਹੇਗੀ? ਲੇਕਿਨ ਉਧਰੋਂ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਵੀ ਆਪਣੀ ਯਾਤਰਾ ਲੈ ਕੇ ਚੱਲ ਪਏ ਨੇ, ਉਹਦੇ ਵਿੱਚ ਕਈ ਲੋਕ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਮਿਲ ਰਹੇ ਨੇ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਅੱਜ ਨੂੰ ਅਰਵਿੰਦ ਕੇਜਰੀਵਾਲ ਸੁਪਰੀਮੋ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਅੱਜ ਖੰਨੇ ਦੇ ਵਿੱਚ ਰਾਸ਼ਨ ਵਿਤਰਨ ਜਿਹੜਾ ਕਰ ਰਹੇ ਨੇ। ਘਰ ਘਰ ਰਾਸ਼ਨ ਸਕੀਮ ਸੀਗੀ, ਲੇਕਿਨ ਇੱਕ ਬੂਥ ਲਗਾਇਆ ਗਿਆ, ਉਸ ਬੂਥ ਦੇ ਵਿੱਚ ਰਾਸ਼ਨ ਜਿਹੜਾ ਵਿਤਰਨ ਕੀਤਾ ਗਿਆ। ਸਾਡਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਤਰਸੇਮ ਸਿੰਘ ਭਿੰਡਰ ਜੀ, ਗੱਲਬਾਤ ਕਰਦੇ ਹਾਂ। ਭਿੰਡਰ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ Ludhiana ਲਾਈਵ ਵਿੱਚ।
Thank you very much Vishal ji. Ludhiana live ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਭਿੰਡਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਐਮਪੀ ਦੀ ਚੋਣਾਂ ਨੂੰ? ਪਹਿਲਾਂ ਤਾਂ ਕੌਂਸਲਰ ਦੀ ਚੋਣ ਜਿਹੜੀ ਹੈ ਉਹ ਛੇ ਸੱਤ ਮਹੀਨੇ ਡਿਲੇ ਕਰ ਦਿੱਤੀ ਗਈ, ਲੇਕਿਨ ਐਮਪੀ ਦੇ ਚੋਣਾਂ ਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਤੇਰਾਂ ਸੀਟਾਂ ਐਮਪੀ ਦੀਆਂ ਬਹੁਤ ਵੱਡੀਆਂ ਸੀਟਾਂ ਹੁੰਦੀਆਂ ਵਾ, ਪੰਜਾਬ ਸੂਬਾ ਚਾਹੇ ਛੋਟਾ ਸੂਬਾ ਵਾ, ਤੇਰਾਂ ਦੇ ਤੇਰਾਂ ਕੈਪੇਬਲ ਕੌਣ ਹੋ ਸਕਦੇ ਨੇ?
ਦੇਖੋ, ਆਮ ਆਦਮੀ ਪਾਰਟੀ ਜਿਸ ਵੀ ਇਨਸਾਨ ਨੂੰ ਟਿਕਟ ਦਿੰਦੀ ਆ, ਤੇਰਾਂ ਤੇ ਚੰਡੀਗੜ੍ਹ ਵਾਲੀ ਪਾ ਕੇ ਚੌਦਾਂ ਹੁੰਦੀ ਆ, ਤੇ ਜਿਹੜੇ ਵਲੰਟੀਅਰ ਨੇ, ਚਾਹੇ ਉਹ ਸਾਡੇ ਜਿੱਤੇ ਹੋਏ ਐਮ ਐਲ ਏ ਨੇ, ਕਿਤੇ ਹਲਕਾ ਇੰਚਾਰਜ ਨੇ ਜਾਂ ਸਾਡੇ ਮੈਂਬਰ ਪਾਰਲੀਮੈਂਟ ਨੇ ਜਲੰਧਰ ਤੋਂ ਸੀਟ ਜਿੱਤਿਆ ਸੀ, ਪੂਰਾ ਵਲੰਟੀਅਰ ਸਾਰਾ ਟੀਮ ਤਿਆਰ ਆ। ਜਦੋਂ ਵੀ ਅਨਾਉਂਸ ਹੋਊਗੀ, ਜਦੋਂ ਕੋਡ ਆਫ ਕੰਡਕਟ ਲੱਗੂਗਾ, ਨੈਚੁਰਲੀ ਆ ਚੋਣਾਂ ਦਾ ਬਿਗਲ ਤਾਂ ਲਗਭਗ ਵੱਜਣ ਹੀ ਵਾਲਾ, ਅਸੀਂ ਤਾਂ ਤਿਆਰ ਬਰ ਤਿਆਰ ਹਾਂ ਜੀ। ਜਦੋਂ ਵੀ ਅਨਾਉਂਸ ਹੋਊਗੀ ਇਸ ਤਾਂ ਫੀਲਡ 'ਚ ਆ।
ਲੇਕਿਨ ਗੱਲ ਕੀਤੀ ਭਿੰਡਰ ਸਾਹਿਬ ਕਿ ਹਜੇ ਤੱਕ ਟਿਕਟ ਅਨਾਉਂਸ ਕਿਉਂ ਨਹੀਂ ਕੀਤੀ ਗਈ? ਕਿ ਸਰਕਾਰ ਦੇ ਕੋਲ ਉਸ ਸਮੇਂ ਕੌਂਸਲਰ ਦੇ ਕਾਫੀ ਉਮੀਦਵਾਰ ਸੀ, ਹਰ ਜਗ੍ਹਾ ਬੋਰਡ ਲੱਗਾ ਸੀਗਾ ਕਿ ਕੌਂਸਲਰ ਦੇ ਇਲੈਕਸ਼ਨ ਹੋਣੇ ਨੇ, ਬੇਟਾ ਹੈ ਵਾਰਡ ਨਹੀਂ ਆਪਕਾ ਬੇਟਾ ਦੇ ਬੋਰਡ ਲੱਗੇ ਸੀ, ਲੇਕਿਨ ਉਹ ਬੋਰਡ ਵੀ ਵਿਲੁਪਤ ਹੋ ਗਏ ਨੇ, ਗਾਇਬ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਵੀ ਹੁਣ ਪਤਾ ਲੱਗ ਗਿਆ ਕਿ ਇਲੈਕਸ਼ਨ ਨਹੀਂ ਹੋਣੇ, ਐਮਪੀ ਦੇ ਹੋਣਗੇ। ਹਜੇ ਵੀ ਐਮਪੀ ਦੇ ਇਲੈਕਸ਼ਨਾਂ ਦੀ ਟਿਕਟਾਂ ਕਿਉਂ ਨਹੀਂ ਡਿਕਲੇਅਰ ਕੀਤੀਆਂ ਜਾ ਰਹੀਆਂ?
ਦੇਖੋ, ਹਰ ਪਾਰਟੀ ਦੀ ਆਪਣੀ ਆਪਣੀ ਸਟ੍ਰੈਟਜੀ ਆ, ਚਾਹੇ ਉਹ ਕਿਸੇ ਵੀ ਹਿੰਦੁਸਤਾਨ ਦੀਆਂ ਖੇਤਰੀ ਪਾਰਟੀਆਂ ਨੇ, ਚਾਹੇ ਨੈਸ਼ਨਲ ਪਾਰਟੀਆਂ ਨੇ, ਹਰ ਪਾਰਟੀ ਨੇ ਆਪਣੀ ਸਟ੍ਰੈਟਜੀ ਬਣਾਈ ਆ। ਪਰ ਕਿਸੇ ਵੀ ਪਾਰਟੀ ਨੇ ਜੇ ਕੋਈ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ, ਚਾਹੇ ਉਹ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ, ਜੇ ਕਾਂਗਰਸ, ਬੀਜੇਪੀ ਜਾਂ ਕੋਈ ਵੀ ਅਕਾਲੀ ਦਲ, ਕਿਸੇ ਨੇ ਵੀ ਨਹੀਂ ਕੀਤਾ। ਅਜੇ ਹਲਕੀ ਆਮ ਆਦਮੀ ਪਾਰਟੀ ਨੇ ਅਸਾਮ 'ਚ ਤੁਸੀਂ ਦੇਖਿਆ ਹੋਣਾ ਕੈਂਡੀਡੇਟ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਜਿਹੜੇ ਡਿਕਲੇਅਰ ਕੀਤੇ ਆ। ਤੇ ਜਿਹੜੀ ਵਿਉਂਤਬੰਦੀ ਆ ਪਾਰਟੀ ਦੀ ਸਟ੍ਰੈਟਜੀ ਅੰਦਰ, ਮਤਲਬ ਹਾਈ ਲੈਵਲ ਦੇ ਵਿੱਚ ਜਿਹੜੀ ਕੋਰ ਕਮੇਟੀ ਬੈਠਦੀ, ਉਹਦੇ 'ਚ ਲਗਭਗ ਨਾਮ ਤੈਅ ਹੀ ਹੋਣਗੇ। ਸਿਰਫ ਇੰਤਜ਼ਾਰ ਹੁੰਦਾ ਵੀ ਕੋਡ ਆਫ ਕੰਡਕਟ ਲੱਗ ਜੇ ਤੇ ਅਸੀਂ ਉਹਨੂੰ ਪਬਲਿਕਲੀ ਆਪਾਂ ਡਿਸਕਲੋਜ਼ ਕਰ ਦਈਏ। ਪਰ ਅੰਦਰ ਖਾਤੇ ਪਾਰਟੀ ਦੀ ਜਿਹੜੀ ਰਣਨੀਤੀ ਉਹ ਤਿਆਰ ਆ।
ਲੇਕਿਨ ਗੱਲ ਕੀਤੀ ਹੈ ਤਰਸੇਮ ਜੀ ਇੱਥੇ ਕਿ ਇੱਕ ਲੋਕ ਜਿਹੜੇ, ਆਵਾਮ ਜਿਹੜੀ ਹੈ, ਆਵਾਮ ਆ ਚਾਹੁੰਦੀ ਹੈ ਕਿ ਇੱਕ ਤਰਸੇਮ ਸਿੰਘ ਭਿੰਡਰ ਉਹ ਚਿਹਰਾ ਸੀਗਾ ਜੋ ਚਿਹਰਾ ਐਮਐਲਏ ਵੀ ਜੋ ਲੜਦੇ ਦਾ ਜਿੱਤ ਜਾਣਾ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਤਰਸੇਮ ਸਿੰਘ ਭਿੰਡਰ ਸੀ। ਬਖੁਦਾ ਬਖੁਦਾ ਕੀ ਤੁਹਾਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾ ਦਿੱਤਾ ਗਿਆ। ਅਗਰ ਐਮਪੀ ਦੀ ਚੋਣ ਦੇ ਵਿੱਚ ਤੁਹਾਨੂੰ ਇੱਕ ਚਿਹਰਾ ਦੇ ਦਿੱਤਾ ਜਾਂਦਾ, ਫਿਰ ਕਿਸ ਤਰ੍ਹਾਂ ਉਸ ਲੋਕਾਂ ਦੇ ਵਿੱਚ ਵਿਚਰੋਗੇ? ਕਿਉਂਕਿ ਰਣਵੀਰ ਸਿੰਘ ਬਿੱਟੂ ਦੀ ਗੱਲ ਕੀਤੀ ਜਾਵੇ ਤਾਂ ਪੰਜ ਸਾਲ ਬਾਅਦ ਨਜ਼ਰ ਆਉਂਦੇ ਨੇ ਜਦੋਂ ਇਲੈਕਸ਼ਨ ਆਉਂਦੇ ਨੇ, ਤੁਹਾਡੀ ਫਿਰ ਕਿੱਦਾਂ ਰਹੇਗੀ?
ਫਿਲਹਾਲ ਤਾਂ ਮੈਂ ਆਮ ਆਦਮੀ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਮੈਨੂੰ ਇਸ ਸੀਟ 'ਤੇ ਬਿਰਾਜਮਾਨ ਕਰਵਾਇਆ ਅਤੇ ਮੈਂ ਉਹ ਮੇਰਾ ਧਿਆਨ ਜ਼ਿਆਦਾ ਕਰਕੇ ਇੰਪਰੂਵਮੈਂਟ ਟਰਸਟ ਵੱਲ ਆ, ਉਹਦੀਆਂ ਜਿੰਨੇ ਜਿੰਨੇ ਵੀ ਉਹਦੇ ਕੰਮ ਕਰਨੇ ਮੈਂ ਉਹਨੂੰ ਦੇਖ ਰਿਹਾ। ਫਿਲਹਾਲ ਕਦੀ ਸੋਚਿਆ ਨਹੀਂ, ਕਦੀ ਮਨ ਦੇ ਵਿੱਚ ਇਹ ਨਹੀਂ ਆਇਆ ਹੈਗਾ ਵੀ ਪਤਾ ਨਹੀਂ ਐਮ ਐਮ ਪੀ ਦੀ ਟਿਕਟ ਮਿਲੂ ਜਾਂ ਨਹੀਂ ਮਿਲੂ। ਪਰ ਮੈਂ ਇਹ ਸਮਝਦਾ ਵੀ ਮੈਂ ਪਾਰਟੀ ਦਾ ਆਮ ਵਲੰਟੀਅਰ ਹੋਣ ਦੇ ਨਾਤੇ ਇਹ ਆਸ ਕਰਦਾ ਵੀ ਜਿਸ ਵੀ ਇਨਸਾਨ ਨੂੰ ਪਾਰਟੀ ਟਿਕਟ ਦਊਗੀ ਤੇ ਮੈਂ ਸਭ ਤੋਂ ਅੱਗੇ ਪਾਰਟੀ ਦਾ ਵਲੰਟੀਅਰ ਹੋਣ ਦੇ ਨਾਤੇ ਸਭ ਤੋਂ ਅੱਗੇ ਝੰਡਾ ਚੱਕ ਕੇ ਅੱਗੇ ਗਲੀ ਗਲੀ ਜਾਵਾਂਗੇ।
ਲੇਕਿਨ ਉਹ ਲਿਫਾਫਾ ਜਦੋਂ ਤਰਸੇਮ ਸਿੰਘ ਭਿੰਡਰ ਦਾ ਨਿਕਲ ਗਿਆ, ਅਗਰ ਉਹ ਚਿੱਟੇ ਲਿਫਾਫਿਆਂ 'ਚ ਨਿਕਲ ਆਇਆ, ਹਰੇ ਪੈਨ ਨਾਲ ਸਾਈਨ ਕੀਤਾ ਹੋਇਆ, ਫਿਰ?
ਨਹੀਂ, ਦੇਖੋ, ਪਾਰਟੀ ਦੀ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਸਟ੍ਰੈਟਜੀ ਹੈ ਵੀ ਕਿਹਨੂੰ ਉਮੀਦਵਾਰ ਬਣਾਉਣਾ ਪਾਰਟੀ ਦੀ ਮਰਜ਼ੀ ਆ। ਮੈਂ ਸਾਡੇ ਵਰਗੇ ਤੇ ਕੀ ਅਜੇ ਖਾਬ 'ਚ ਵੀ ਨਹੀਂ ਕਦੀ ਸੋਚਿਆ, ਕਦੀ ਇਹ ਨਹੀਂ ਸੀ ਸੋਚਿਆ ਵੀ ਚਲੋ ਐਮ ਐਲ ਏ ਦੀ ਤੁਸੀਂ ਗੱਲ ਕੀਤੀ, ਐਮ ਐਲ ਏ ਦੀ ਟਿਕਟ ਮੰਗਦੇ ਸੀਗੇ ਤੇ ਨਹੀਂ ਮਿਲੀ, ਕੋਈ ਦੁੱਖ ਨਹੀਂ ਹੈਗਾ। ਪਰ ਪਾਰਟੀ ਨੇ ਜਿਸ ਸੀਟ 'ਤੇ ਜਿਸ ਜਗ੍ਹਾ 'ਤੇ ਪਹੁੰਚਾਇਆ, ਉਹਦਾ ਕੋਟਨ ਕੋਟ ਸ਼ੁਕਰਾਨਾ ਸੱਚੇ ਪਾਤਸ਼ਾਹ ਮਹਾਰਾਜ ਦਾ ਤੇ ਪਾਰਟੀ ਦਾ ਕਰਦੇ ਹਾਂ ਜੀ, ਉਹੀ ਸ਼ੁਕਰਾਨਾ ਕਰਦੇ ਹਾਂ, ਪਰ ਅਜੇ ਕਦੀ ਡਿਮਾਂਡ ਨਹੀਂ ਕਦੀ ਕੀਤੀ ਜੀ।
ਲੇਕਿਨ ਕਿੱਦਾਂ ਦੇਖਦੇ ਹੋ ਤਰਸੇਮ ਸਾਹਿਬ ਭਾਜੀ ਕਿ ਅਗਰ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਹੋ ਜਾਂਦਾ ਕਿ ਉਹ ਵਜੂਦ ਹੀ ਜ਼ਿਆਦਾ ਆ ਸਕਦੀ, ਕਿਉਂਕਿ ਰਾਮ ਮੰਦਿਰ ਨਿਰਮਾਣ ਨੂੰ ਲੈ ਕੇ ਤੇ ਭਗਵਾ ਮਾਰਚ ਕੱਢਣ ਨੂੰ ਲੈ ਕੇ ਬੀਜੇਪੀ ਦਾ ਕਾਫੀ ਸਟਰੋਂਗ ਹੋਈ ਪਈ ਹੈ। ਅਗਰ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਹੋ ਜਾਂਦਾ, ਚਰਚਾਵਾਂ ਨੇ, ਗਠਬੰਧਨ ਹੋ ਜਾਂਦਾ ਤੇ ਪਾਰਟੀ ਪੰਜਾਬ ਵਿੱਚ ਕਾਬਜ਼ ਹੋ ਸਕਦੀ ਫਿਰ ਤਾਂ ਐਮਪੀ 'ਚ।
ਰਾਮ ਮੰਦਰ ਬਣਿਆ, ਹਰੇਕ ਜਿੰਨੇ ਵੀ ਹਿੰਦੁਸਤਾਨ 'ਚ ਨਹੀਂ ਪੂਰੇ ਵਿਸ਼ਵ 'ਚ, ਚਾਹੇ ਉਹ ਸਿੱਖ ਕਮਿਊਨਿਟੀ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ, ਚਾਹੇ ਕ੍ਰਿਸਚਨ ਭਾਈਚਾਰਾ, ਸਾਰਿਆਂ ਨੇ ਇਸ ਚੀਜ਼ ਦੀ ਖੁਸ਼ੀ ਮਨਾਈ ਆ ਵੀ ਚਲੋ ਰਾਮ ਮੰਦਰ ਬਣਿਆ, ਬਹੁਤ ਖੁਸ਼ੀ ਵਾਲੀ ਗੱਲ ਆ। ਪਰ ਜ਼ਰੂਰੀ ਨਹੀਂ ਹੈਗਾ ਜੀ ਰਾਮ ਮੰਦਰ ਬੀਜੇਪੀ ਨੇ ਹੀ ਬਣਾਇਆ।
ਹਰ ਰਾਮ ਭਗਤ ਦੀ ਦੁਆ ਲੱਗੀ ਆ, ਹਰ ਰਾਮ ਭਗਤ ਦੀ, ਹਰ ਜਿਹੜਾ ਵੀ ਰਾਮ ਸ਼੍ਰੀ ਰਾਮ ਭਗਵਾਨ ਨੂੰ ਯਾਦ ਕਰਦਾ ਤੇ ਉਹਨਾਂ ਦੀ ਪੁਕਾਰ ਸੁਣੀ ਗਈ ਆ। ਪਰ ਜਿਹੜਾ ਤੁਸੀਂ ਗੱਲ ਕੀਤੀ ਸੀਗੀ ਵੀ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਣ ਤਾਂ ਫਿਰ ਉਹਦੇ ਨਾਲ ਕੀ ਹੋ ਜਾਊਗਾ ਜੀ? ਉਹਨਾਂ ਨੇ ਵੀ ਦਸ ਸਾਲ ਰਾਜ ਕੀਤਾ ਤੇ ਦੋ ਸਾਲ ਸਾਨੂੰ ਵੀ ਲਗਭਗ ਸੇਵਾ ਕਰਦੇ ਨੂੰ ਹੋ ਗਿਆ, ਤੇ ਉਹ ਦਸਾਂ ਸਾਲਾਂ ਦੇ ਕਾਰਜਕਾਲ ਤੇ ਕਾਂਗਰਸ ਦੇ ਕਾਰਜਕਾਲ ਜਿੰਨੇ ਵੀ ਜਿੰਨੀ ਦੇਰ ਟਰਮ ਰਹੀ ਆ ਹਿੰਦੁਸਤਾਨ 'ਚ, ਖਾਸ ਕਰਕੇ ਪੰਜਾਬ ਜਾਂ ਲੁਧਿਆਣੇ 'ਚ ਹੀ ਆ ਜਾਈਏ, ਤੇ ਦੋ ਸਾਲ ਦਾ ਕਾਰਜਕਾਲ ਨੂੰ ਜੇ ਤੁਲਨਾ ਕਰਾਂਗੇ ਆਪਾਂ, ਪੜਚੋਲ ਕਰਾਂਗੇ, ਕੰਪੈਰੀਜ਼ਨ ਕਰਾਂਗੇ, ਤੇ ਪਬਲਿਕ ਨੇ ਦੇਖਣਾ ਜੀ ਦੋ ਸਾਲਾਂ ਦੇ ਵਿੱਚ ਕਿੰਨੇ ਵਿਕਾਸ ਦੇ ਕੰਮ ਹੋਏ ਨੇ। ਤੇ ਅਸੀਂ ਤਿਆਰ ਬਰ ਤਿਆਰ ਹਾਂ ਜੀ, ਆਮ ਆਦਮੀ ਪਾਰਟੀ ਦਾ ਵਲੰਟੀਅਰ, ਹਰ ਵਲੰਟੀਅਰ ਤਿਆਰ ਬਰ ਤਿਆਰ ਆ।
ਲੇਕਿਨ ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਕਿ ਪੰਜਾਬ ਦੀਆਂ ਜਿੰਨੀਆਂ ਵੀ ਨੈਸ਼ਨਲ ਹਾਈਵੇ ਰੋਡਸ ਆ, ਜਿੰਨੇ ਵੀ ਫਲਾਈਓਵਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਬਣੇ ਸੀਗੇ, ਲੇਕਿਨ ਅੱਜ ਨੂੰ ਪੰਜਾਬ ਅਗਰ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਨਾ ਹੁੰਦੀ ਤਾਂ ਅੱਜ ਨੂੰ ਪੰਜਾਬ ਟੁੱਟਾ ਭੱਜਾ ਰੋਡਾਂ ਵਰਗਾ ਹੁੰਦਾ।
ਨਹੀਂ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਤੇ ਆਉਂਦੇ ਤਿੰਨਾਂ ਸਾਲਾਂ ਬਾਅਦ ਤੁਸੀਂ ਪੰਜਾਬ ਦੀ ਦਿੱਖ ਦੇਖਿਓ। ਹਰ ਸਰਕਾਰ ਦੀ ਫਰਜ਼ ਬਣਦੀ, ਡਿਊਟੀ ਬਣਦੀ ਆ ਵੀ ਤੁਸੀਂ ਜਿਸ ਸਫਾ ਜਿਸ ਸੱਤਾ ਤੇ ਬੈਠੇ ਹੋ, ਜਿਸ ਕੁਰਸੀ ਤੇ ਕਾਬਜ਼ ਹੋ, ਤੁਸੀਂ ਪੰਜਾਂ ਸਾਲਾਂ ਦੇ ਵਿੱਚ ਪਬਲਿਕ ਨੂੰ ਕੀ ਦੇਣ ਦੇ ਰਹੇ ਹੋ। ਉਹਨਾਂ ਨੇ ਜੇ ਰੋਡ ਕਹਿੰਦੇ ਉਹਨਾਂ ਦੀ ਸਮੇਂ ਦੀ ਡਿਮਾਂਡ ਸੀ, ਹੁਣ ਨੈਸ਼ਨਲ ਹਾਈਵੇ ਬਣਦੇ ਪਏ, ਹੁਣ ਸਟੇਟ ਗੌਰਮੈਂਟ ਨੇ ਤਾਂ ਬਣਾ ਨਹੀਂ ਦੇਣੇ, ਸੈਂਟਰਲ ਗੌਰਮੈਂਟ ਨੇ ਬਣਾਉਣੇ ਨੇ। ਸਟੇਟ ਗੌਰਮੈਂਟ ਉਹਨਾਂ ਦੇ ਨਾਲ ਜਿੰਨਾ ਵੀ ਉਹਦਾ ਹਿੱਸਾ ਬਣਦਾ ਉਹਦੇ 'ਚ ਪੰਜਾਬ ਸਰਕਾਰ ਆਪਣਾ ਹਿੱਸਾ ਜਿਹੜਾ ਪੂਰਾ ਦੇ ਰਹੀ ਹੈ, ਪੂਰਾ ਯੋਗਦਾਨ ਦੇ ਰਹੀ ਹੈ। ਗਾਂਹ ਗਾਂਹ ਅਗਲੀ ਵਾਰੀ ਦੇਖਿਓ ਤੁਸੀਂ ਪੰਜਾਂ ਸਾਲਾਂ ਬਾਅਦ, ਤਿੰਨਾਂ ਸਾਲਾਂ ਬਾਅਦ ਪੰਜਾਬ ਦੀ ਦਿੱਖ ਦੇਖਿਓ, ਤੁਹਾਨੂੰ ਆਪਣੇ ਆਪ ਹੀ ਲੱਗੂਗਾ ਵੀ ਆਮ ਆਦਮੀ ਪਾਰਟੀ ਨੇ ਤਾਂ ਬਹੁਤ ਵੱਡਾ ਜਿਹੜਾ ਕੰਮ ਆ, ਵਿਕਾਸ ਆ ਪੰਜਾਬ ਦੇ ਵਿੱਚ ਕੀਤਾ।
ਘਰ ਘਰ ਰਾਸ਼ਨ ਪਹੁੰਚਾਉਣ ਦੀ ਮੁਹਿੰਮ ਸੀਗੀ, ਇੱਕ ਬੂਥ ਲਗਾ ਕੇ ਰਾਸ਼ਨ ਵੰਡਿਆ ਜਾ ਰਿਹਾ। ਕੇਜਰੀਵਾਲ ਸਾਹਿਬ ਦਿਮਾਗ ਨਾਲ ਕਿਸ ਤਰ੍ਹਾਂ ਕਰਦੇ ਨੇ ਗੱਲ ਤੇ ਉਹ ਚੀਜ਼ ਨੂੰ ਪੂਰਾ ਇੰਪਲੀਮੈਂਟ ਨਹੀਂ ਕਰ ਪਾਉਂਦੇ, ਫਿਰ ਇੱਕ ਬੂਥ ਲਗਾ ਕੇ ਰਾਸ਼ਨ ਵਿਤਰਨ ਕਰ ਦਿੱਤਾ ਜਾਂਦਾ। ਘਰ ਘਰ ਪਹੁੰਚਣਾ ਤੇ ਇੱਕ ਬੂਥ ਤੇ ਆ ਕੇ ਲਾਈਨਾਂ ਲਗਾਉਣਾ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨਹੀਂ ਸੀਗੀ ਤਾਂ ਇਹ ਗੱਲ ਕਹੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਬਲਿਕ ਨੂੰ ਇਹ ਹੌਸਲਾ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਘਰ ਘਰ ਰਾਸ਼ਨ, ਫ੍ਰੀ ਰਾਸ਼ਨ ਦੇਵਾਂਗੇ, ਜਿਹੜਾ ਵੀ ਸਾਨੂੰ ਸਰਕਾਰ ਵੱਲੋਂ ਆ ਜਿਹੜਾ ਆਟਾ ਦਾਲ ਦਾ ਹੈਗਾ, ਤੇ ਉਸ ਤੋਂ ਬਾਅਦ ਬਿਜਲੀ ਫ੍ਰੀ ਦੇਵਾਂਗੇ। ਉਹ ਦਿੱਤੀ। ਜਿਹੜਾ ਰਾਸ਼ਨ ਆ ਉਹਦੀ ਡਿਸਟ੍ਰੀਬਿਊਸ਼ਨ ਜਿਹੜੀ ਅਸੀਂ ਕਰ ਰਹੇ ਹਾਂ, ਡੋਰ ਟੂ ਡੋਰ ਕਰ ਰਹੇ ਹਾਂ, ਵੀ ਉਹਦੇ ਨਾਲ ਕਹਿੰਦਾ ਜੇ ਡਿਪੂਆਂ 'ਤੇ ਖੱਜਲ ਖੁਆਰੀ ਹੋ ਰਹੀ ਆ, ਡਿਪੂਆਂ ਦੇ ਉੱਤੇ ਜਿਹੜੀਆਂ ਕੰਪਲੇਂਟਾਂ ਆਉਂਦੀਆਂ ਨੇ ਸਰਕਾਰ ਤੱਕ ਪਹੁੰਚਦੀਆਂ ਸੀ, ਉਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਪਬਲਿਕ ਨੂੰ ਘਰ ਘਰ ਰਾਸ਼ਨ ਤਾਂ ਹੀ ਆਪਾਂ ਡਿਸਟਰੀਬਿਊਟ ਕਰ ਰਹੇ ਹਾਂ ਜੀ। ਉਹਦੀ ਉਹਦੀ ਸ਼ੁਰੂਆਤ ਅੱਜ ਹੋ ਚੁੱਕੀ ਆ।
ਜੋ ਰਾਸ਼ਨ
ਆਉਂਦੇ ਦਿਨਾਂ ਦੇ ਵਿੱਚ ਇਹਦੀ ਬੁਨਿਆਦੀ ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਤੇ ਵਲੰਟੀਅਰ ਵੀ ਘਰ ਘਰ ਜਾ ਕੇ ਪ੍ਰਚਾਰ ਕਰਨਗੇ ਵੀ ਜਿਹੜਾ ਹੁਣ ਰਾਸ਼ਨ ਆ ਡਿਪੂਆਂ 'ਤੇ ਨਹੀਂ ਕਿ ਤੁਹਾਡੇ ਘਰ ਜਾ ਕੇ ਮਿਲੂਗਾ। ਤੁਸੀਂ ਆਹ ਦੇਖਿਆ ਹੋਣਾ ਥੋੜ੍ਹੇ ਦਿਨ ਪਹਿਲਾਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਨੇ ਜਿਹੜੀਆਂ ਆਪਾਂ ਸਰਵਿਸਿਸ ਦਿੱਤੀਆਂ ਸੀਗੀਆਂ, ਕੋਈ ਫੋਰਟੀ ਤੋਂ ਪਲੱਸ ਸਰਵਿਸ ਦਿੱਤੀਆਂ ਨੇ, ਘਰ ਦੇਣੀਆਂ ਨੇ। ਪਹਿਲਾਂ ਕਿਸੇ ਸਰਕਾਰ ਨੇ ਨਹੀਂ ਸੀ ਸੋਚਿਆ। ਜਿੰਨੇ ਵੀ ਡਾਕੂਮੈਂਟ ਚਾਹੇ ਉਹ ਅਟੈਸਟਡ ਹੁੰਦੇ ਸੀ, ਚਾਹੇ ਉਹ ਨਵੇਂ ਬਣਦੇ ਸੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਸੀ, ਤੇ ਲਾਈਨਾਂ 'ਚ ਲੱਗ ਕੇ ਹੀ ਹੁੰਦੇ ਸੀ। ਇਹ ਵੀ ਜਿਹੜੀ ਸਕੀਮ ਆ ਆਮ ਆਦਮੀ ਪਾਰਟੀ ਨੇ ਲੈ ਕੇ ਆਈ ਆ ਘਰੋਂ ਘਰੀ ਪਹੁੰਚਾਉਣ ਲਈ।
ਲੇਕਿਨ ਉਹ ਵੀ ਕਿਤੇ ਕਾਮਯਾਬ ਨਹੀਂ ਹੋ ਪਾਈ। ਘਰੇ ਕੋਈ ਨਹੀਂ ਆਉਂਦਾ, ਕੋਈ ਆਧਾਰ ਕਾਰਡ ਨਹੀਂ ਬਣਾਉਂਦਾ, ਕੋਈ ਵੀ ਸਰਟੀਫਿਕੇਟ, ਜਨਮ ਸਰਟੀਫਿਕੇਟ ਬਣਾਉਣਾ ਚਾਹੇ ਮੌਤ ਸਰਟੀਫਿਕੇਟ ਬਣਾਉਣਾ ਹੋਵੇ, ਉਹ ਕਹਿੰਦੇ ਨੇ ਕਿ ਆਪਣੇ ਮੌਜੂਦਾ ਜਿਹੜਾ ਸਾਂਝ ਸੁਵਿਧਾ ਕੇਂਦਰ ਆ ਉੱਥੇ ਜਾਓ, ਅਸੀਂ ਘਰੇ ਨਹੀਂ ਆ ਸਕਦੇ। ਇਹ ਸਾਨੂੰ ਹੁਕਮ, ਮੈਂ ਵੀ ਕਾਲ ਕੀਤੀ ਸੀਗੀ, ਉਹਨਾਂ ਨੇ ਇਹ ਵੀ ਗੱਲ ਕੀਤੀ ਹੈ, ਲੇਕਿਨ ਇਹ ਚੀਜ਼ ਦੇ ਉੱਤੇ ਇੰਪਲੀਮੈਂਟ ਕਿਉਂ ਨਹੀਂ ਹੋ ਪਾ ਰਿਹਾ? ਇੱਕ ਵੱਡਾ ਸਵਾਲ ਹੈ ਕਿ ਸਕੀਮ ਦੇਣਾ ਤੇ ਉਸ ਦੇ ਉੱਤੇ ਵਜੂਦ ਤੇ ਖੜੇ ਹੋਣਾ ਕਿੰਨਾ ਖਰਾ ਹੈ?
ਹਰ ਜਦੋਂ ਵੀ ਕੋਈ ਸਕੀਮ ਲਾਂਚ ਹੁੰਦੀ ਆ, ਉਹਨੂੰ ਟਾਈਮ ਲੱਗਦਾ, ਨੋਟੀਫਿਕੇਸ਼ਨ ਹੁੰਦਾ। ਹੁਣ ਐਨ ਓ ਸੀ ਦੀ ਦੱਸਿਆ ਸੀ ਐਮ ਸਾਹਿਬ ਨੇ ਅਨਾਉਂਸ ਕੀਤਾ, ਉਹਦੇ ਨੋਟੀਫਿਕੇਸ਼ਨ ਹੋਊਗਾ, ਉਹਦੇ ਤੇ ਪੂਰੀ ਪੜਚੋਲ ਕੀਤੀ ਜਾਊਗੀ, ਅਫਸਰਾਂ ਨਾਲ ਸਾਰਾ ਵਿਚਾਰ ਵਟਾਂਦਰਾ ਕੀਤਾ ਜਾਊਗੀ, ਇਸ ਸਕੀਮ ਨੂੰ ਆਪਾਂ ਕਿਵੇਂ ਲੋਕਾਂ ਤੇ ਪੱਧਰ ਤੱਕ ਲੈ ਕੇ ਜਾਣਾ, ਘਰ ਘਰ ਤੱਕ ਲੈ ਕੇ ਜਾਣਾ। ਕਈ ਸਕੀਮਾਂ ਨੂੰ ਟਾਈਮ ਲੱਗਦਾ, ਪਰ ਟਾਈਮ ਸਾਡੇ ਕੋਲ ਤਿੰਨ ਸਾਲ ਬਹੁਤ ਨੇ। ਤਿੰਨਾਂ ਸਾਲਾਂ ਦੇ ਵਿੱਚ ਅਸੀਂ ਤਕਰੀਬਨ ਇੱਦਾਂ ਦਾ ਤਿੰਨ ਸਾਲ ਕੀ ਬਹੁਤ ਜ਼ਿਆਦਾ ਵਕਫਾ ਆਪਣੇ ਕੋਲ, ਇੱਦਾਂ ਦੀ ਗੱਲ ਨਹੀਂ। ਕਈ ਸਕੀਮਾਂ ਨੇ ਜਿਹੜੀਆਂ ਅਸੀਂ ਛੇ ਮਹੀਨਿਆਂ ਦੇ ਅੰਦਰ ਅੰਤਰਾਲ ਹੀ ਪੂਰੀਆਂ ਕਰ ਲਈਆਂ, ਕਈ ਸਕੀਮਾਂ ਨੇ ਆਉਂਦੇ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਤੱਕ ਹੀ ਖਤਮ ਕਰ ਦਾਂਗੇ। ਥੋੜ੍ਹੀਆਂ ਥੋੜ੍ਹੀਆਂ ਤਰੁੱਟੀਆਂ ਆਉਂਦੀਆਂ ਨੇ, ਪ੍ਰੋਬਲਮ ਆਉਂਦੀਆਂ ਨੇ। ਜਦੋਂ ਆਪਾਂ ਕੋਈ ਵੀ ਚੀਜ਼ ਆਪਾਂ ਘਰ ਦੇ ਵਿੱਚ ਘਰ ਨੂੰ ਸ਼ੁਰੂ ਕਰਦੇ ਹਾਂ ਤਾਂ ਉਹਦੇ 'ਚ ਵੀ ਪ੍ਰੋਬਲਮ ਆਉਂਦੀ ਆ, ਪਰ ਹੌਲੀ ਹੌਲੀ ਡੇ ਬਾਏ ਡੇ ਉਹ 'ਚ ਆਪਾਂ ਸਕਸੈਸਫੁਲ ਹੁੰਦੇ ਹਾਂ।
ਸੋਲਾਂ ਨਵੰਬਰ ਨੂੰ ਮਾਨ ਸਾਹਿਬ ਦਾ ਇੱਕ ਫਰਮਾਨ ਆਇਆ ਸੀਗਾ, ਵਿਦਆਊਟ ਐਨ ਓ ਸੀ ਮੀਟਰ ਘਰਾਂ ਦੇ ਵਿੱਚ ਲੱਗਣਗੇ, ਲੇਕਿਨ ਉਹ ਲੋਕ ਕਤਾਰਾਂ 'ਚ ਖੜੇ ਹੋ ਗਏ ਸੀਗੇ। ਲੇਕਿਨ ਐਸ ਡੀ ਓ ਤੇ ਐਕਸੀਅਨ ਦਾ ਕੀ ਕਹਿਣਾ ਸੀ, ਸਾਡੇ ਕੋਲ ਕੋਈ ਵੀ ਨੋਟੀਫਿਕੇਸ਼ਨ ਦੀ ਕਾਪੀ ਨਹੀਂ ਆਈ, ਅਸੀਂ ਨਹੀਂ ਲਗਾ ਸਕਦੇ। ਇਹੀ ਮਾਮਲਾ ਐਨ ਓ ਸੀ ਦੇ ਉੱਤੇ ਹੋ ਗਿਆ ਕਿ ਐਨ ਓ ਸੀ ਕਹਿ ਦਿੱਤਾ ਵਿਦਆਊਟ ਐਨ ਓ ਸੀ ਰਜਿਸਟਰੀਆਂ ਹੋਣਗੀਆਂ, ਲੇਕਿਨ ਉਹ ਮੀਟਰ ਦੀ ਗੱਲ ਨੂੰ ਅੱਜ ਨੂੰ ਹੋ ਗਏ ਚਾਰ ਮਹੀਨੇ, ਉਹ ਲੱਗੇ ਨਹੀਂ ਗੇ। ਐਨ ਓ ਸੀ ਤੁਹਾਨੂੰ ਲੱਗਦਾ ਕਿ ਇਹਦੀ ਵੀ ਕਾਪੀਆਂ ਜਿਹੜੀਆਂ ਡਿਸਟ੍ਰਿਕਟ ਕਲੈਕਟਰ ਦੇ ਕੋਲ ਪਹੁੰਚ ਜਾਣਗੀਆਂ?
ਨਹੀਂ, ਜ਼ਿਆਦਾ ਲੰਬਾ ਸਮਾਂ ਇੰਤਜ਼ਾਰ ਕਰਨ ਦੀ ਲੋੜ ਨਹੀਂ ਪੈਣੀ। ਮੇਰੇ ਹਿਸਾਬ ਨਾਲ ਲੋਕ ਸਭਾ ਤੋਂ ਪਹਿਲਾਂ ਪਹਿਲਾਂ ਨੋਟੀਫਿਕੇਸ਼ਨ ਕੀ ਨੋਟੀਫਿਕੇਸ਼ਨ ਹੋ ਸਕਦਾ ਦਸ ਦਿਨਾਂ ਤੋਂ ਪਹਿਲਾਂ ਪਹਿਲਾਂ ਹੀ ਹੋ ਜਾਵੇ। ਜਦੋਂ ਨੋਟੀਫਿਕੇਸ਼ਨ ਹੋ ਗਿਆ, ਅਫਸਰਾਂ ਨੂੰ ਹਦਾਇਤਾਂ ਆ ਜਾਣੀਆਂ ਤੇ ਜਿਹੜੀ ਐਨ ਓ ਸੀ ਆ ਉਹ ਖਤਮ ਹੋ ਜਾਊਗੀ।
ਲੇਕਿਨ ਇਹ ਚੋਰ ਬਜ਼ਾਰੀ ਖਤਮ ਹੋਣਾ ਯਕੀਨੀ ਵੀ ਸੀਗਾ, ਕਿਉਂਕਿ ਵਿਦਆਊਟ ਐਨ ਓ ਸੀ ਰਜਿਸਟਰੀਆਂ ਹੁੰਦੀਆਂ ਵੀ ਸੀਗੀਆਂ। ਕਈ ਐਸੇ ਲੋਕ ਸੀਗੇ ਕਰਿੰਦੇ ਉੱਤੇ ਬੈਠੇ ਸੀ, ਦਸ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਏ ਲੈਂਦੇ ਸੀ, ਜਿੱਦਾਂ ਕਿਹਾ ਕਿਹਾ ਜਾਂਦਾ ਪੰਜ ਸੌ ਵਾਲਾ ਕੰਮ ਪੰਜ ਹਜ਼ਾਰ ਦਾ ਹੋਣ ਲੱਗ ਗਿਆ ਸੀ। ਮਾਨ ਸਾਹਿਬ ਦੇ ਜਿਹੜੇ I S I P S ਨੇ, ਉਹ ਉਹਨਾਂ ਨੂੰ ਕਹਿੰਦੇ ਕਿਉਂ ਨਹੀਂ ਕਿ ਜਲਦੀ ਇੰਪਲੀਮੈਂਟ ਕਰ ਦਿਓ ਕਿ ਲੋਕਾਂ ਦਾ ਪੈਸਾ ਬਚ ਸਕੇ?
ਦੇਖੋ, ਮੈਂ ਤੁਹਾਨੂੰ ਦੱਸ ਕੇ ਹਟਿਆ, ਜਦੋਂ ਕੋਈ ਵੀ ਸਕੀਮ ਲਾਂਚ ਹੁੰਦੀ ਹੈ ਪ੍ਰੋਬਲਮ ਆਉਂਦੀ ਹੈ। ਜਿਹੜੀਆਂ ਤੁਸੀਂ ਦੱਸਿਆ ਕੰਪਲੇਂਟਾਂ ਆਈਆਂ ਨੇ, ਪਰ ਸਾਡੇ ਕਈ ਜਗ੍ਹਾ ਰਿਸਪੈਕਟਡ ਐਮ ਐਲ ਏ ਆਪ ਮੌਕੇ 'ਤੇ ਜਾ ਕੇ ਪਬਲਿਕ ਨੂੰ ਰਿਲੀਫ ਵੀ ਦਵਾਈ ਆ। ਕਈ ਵਾਰੀ ਪ੍ਰੋਬਲਮ ਆਉਂਦੀ ਆ, ਕਈ ਤਰ੍ਹਾਂ ਦੇ ਵਿੱਚ ਇਨਸਾਨ ਹੁੰਦੇ ਨੇ, ਕੋਈ ਬਰੋਕਰ ਟਾਈਪ ਹੁੰਦੇ ਨੇ, ਉਹਨਾਂ ਨਾਲ ਇਹ ਹੁੰਦਾ ਵੀ ਆਮ ਬੰਦਾ ਦੇਖ ਲਈਏ ਵੀ ਜਿਹੜਾ ਦੁਖੀ ਆ ਤਾਂ ਉਹਨੂੰ ਕਹਿ ਦਈਏ ਵੀ ਲਿਆ ਤੂੰ ਸਾਨੂੰ ਪੈਸੇ ਦੇ, ਅਸੀਂ ਤੈਨੂੰ ਅਸੀਂ ਤੈਨੂੰ ਜਲਦੀ ਕਰਾ ਕੇ ਦਿੰਦੇ ਹਾਂ। ਉਹਦੀ ਆੜ ਦੇ ਵਿੱਚ ਜਿਹੜੇ ਭੋਲੇ ਭਾਲੇ ਲੋਕ ਨੇ ਕਈ ਵਾਰੀ ਗੁੰਮਰਾਹ ਹੋ ਜਾਂਦੇ ਨੇ। ਪਰ ਸਾਡੇ ਮੌਕੇ ਮੌਕੇ 'ਤੇ ਜਿੰਨਾ ਵੀ ਵਿਜੀਲੈਂਸ ਸਟਾਫ ਆ ਜਾਂ ਪੁਲਿਸ ਡਿਪਾਰਟਮੈਂਟ ਆ, ਚਾਹੇ ਸਾਡੇ ਰਿਸਪੈਕਟਡ ਐਮ ਐਲ ਏ ਨੇ ਮੌਕੇ 'ਤੇ ਜਾ ਕੇ ਪਬਲਿਕ ਨੂੰ ਰਿਲੀਫ ਦਵਾਈ ਹੋਈ। ਜਿਹੜੇ ਬੰਦਿਆਂ ਨੇ ਇੱਦਾਂ ਦਾ ਕੰਮ ਕੀਤਾ ਉਹਨੂੰ ਸਲਾਖਾਂ ਦੇ ਪਿੱਛੇ ਵੀ ਸੁੱਟਿਆ।
ਤੁਹਾਨੂੰ ਲੱਗਦਾ ਕਿ ਇਹ ਪਾਲਿਸੀ ਜਲਦੀ ਲਾਗੂ ਹੋ ਸਕਦੀ ਹੈ, ਕਿ ਇਹਦੇ 'ਚ ਸਮਾਂ ਲੱਗ ਜੂ, ਕਿ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਹੀ ਸਕੀਮ ਆਊ?
ਨਹੀਂ, ਇੰਨਾ ਟਾਈਮ ਨਹੀਂ ਲੱਗਦਾ। ਥੋੜ੍ਹੀ ਜਿਹੀ ਬਹੁਤੀ ਪ੍ਰੋਬਲਮ ਦੋ ਚਾਰ ਪੰਜ ਦਿਨ ਦੀ ਆ ਸਕਦੀ ਹੈ। ਜੇ ਚਾਰ ਦਿਨ ਹੋਏ ਐਨ ਓ ਸੀ ਖਤਮ ਹੋਈ ਨੂੰ, ਮੇਰੇ ਹਿਸਾਬ ਨਾਲ ਫਰਵਰੀ ਦੇ ਵਿੱਚ ਹੀ ਇੰਪਲੀਮੈਂਟ ਹੋ ਜਾਊਗਾ।
ਨਵੀਂ ਕਲੋਨੀ ਜਿਹੜੀ ਕੱਟੀਆਂ ਜਾ ਰਹੀ ਸੀ, ਮਾਨ ਸਾਹਿਬ ਨੇ ਕਿਹਾ ਸੀ ਨਵੀਂ ਕਲੋਨੀਆਂ ਕੱਟੀਆਂ ਜਾਣ ਦੇ ਉੱਤੇ ਹਜੇ ਮਨਾਹੀ ਹੈ, ਉਹ ਚੀਜ਼ ਨੂੰ ਕਿੰਨਾ ਮੰਨਦੇ ਹੋ?
ਜਿਹੜੀ ਨਵੀਂ ਕਲੋਨੀਆਂ ਕੱਟਣ ਦੀ ਪਾਲਿਸੀ ਆ, ਉਹ ਵੀ ਸਰਕਾਰ ਦੇ ਵਿਚਾਰ ਅਧੀਨ ਆ। ਸਰਕਾਰ ਅਫਸਰਾਂ ਦੇ ਨਾਲ ਰਾਬਤਾ ਕਰਕੇ ਸਾਰਾ ਫੀਡਬੈਕ ਲੈ ਰਹੀ ਆ ਵੀ ਜੇ ਇਹਨੂੰ ਆਪਾਂ ਪੂਰੀ ਇੰਪਲੀਮੈਂਟ ਕਰਨਾ ਵਾ, ਪ੍ਰਾਈਵੇਟ ਕਲੋਨਾ ਜਿਨ੍ਹਾਂ ਨੇ ਜੇ ਕਲੋਨੀ ਕੱਟਣੀ ਆ ਤਾਂ ਉਹਨੂੰ ਕਿਸ ਦਾਇਰੇ 'ਚ ਲੈ ਕੇ ਆਂਦਾ ਹੋਵੇ, ਕਿਸ ਸਕੀਮ ਦੇ ਤਹਿਤ ਲਿਆਂਦੇ ਜਾਂ ਕਿ ਤਾਂ ਕਿ ਪਬਲਿਕ ਨੂੰ ਹਰਾਸਮੈਂਟ ਪਰੇਸ਼ਾਨੀ ਨਾ ਹੋਵੇ। ਜਲਦ ਉਹ ਵੀ ਜਿਹੜੀ ਪਾਲਿਸੀ ਆ ਬਹੁਤ ਜਲਦੀ ਤਿਆਰ ਹੋ ਰਹੀ ਆ।
ਫਿਰ ਨਵੀਂ ਕਲੋਨੀਆਂ ਭਿੰਡਰ ਸਾਹਿਬ ਕਿੱਦਾਂ ਕੱਟੀਆਂ ਜਾ ਰਹੀਆਂ? ਕਿ ਉਹ ਅੱਖਾਂ 'ਚ ਧੂਲ ਘੱਟਾ ਪਾਇਆ ਜਾ ਰਿਹਾ, ਕਿ ਉਹ ਗਲਾਡਾ ਦੇ ਅਫਸਰ ਜਾਂ ਕਾਰਪੋਰੇਸ਼ਨ ਦੇ ਨਗਰ ਨਿਗਮ ਦੇ ਮੁਲਾਜ਼ਮ ਉਹ ਚੀਜ਼ ਨੂੰ ਕਰ ਰਹੇ ਨੇ? ਕਿਉਂਕਿ ਸੀਵਰ ਕਨੈਕਸ਼ਨ ਹੱਦਬੰਦੀ ਨਗਰ ਨਿਗਮ ਦੀ ਆ ਜਾਂਦੀ, ਕਈ ਵਾਰੀ ਪੰਚਾਇਤੀ ਆ ਜਾਂਦੀ ਹੈ, ਲੇਕਿਨ ਉਹ ਕਲੋਨੀਆਂ ਅੱਜ ਵੀ ਸਰਗਰਮ ਨੇ। ਕੱਲ੍ਹ ਨੂੰ ਕਲੋਨੀ ਕੱਟੀ, ਉੱਤੇ ਬੋਰਡ ਲੱਗ ਜਾਂਦਾ ਵਾ ਤੇ ਹਰ ਚੀਜ਼ ਦੀ ਸੁਵਿਧਾ ਉਪਲਬਧ ਹੈ, ਲੇਕਿਨ ਉੱਥੇ ਸੀਵਰ ਨਹੀਂ ਹੁੰਦਾ। ਐਸਾ ਕਿਹੜਾ ਐਕਸੀਐਨ, ਐਸਾ ਕਿਹੜਾ ਐਸਡੀਓ ਉਹ ਚੋਰ ਮੋਰੀ ਰਾਹੀਂ ਪੈਸਾ ਲੈ ਕੇ ਉਹ ਸੀਵਰ ਪਾ ਦਿੰਦਾ?
ਕਈ ਕਲੋਨਾਈਜ਼ਰ ਦੋ ਚਾਰ ਜਣੇ ਇਕੱਠੇ ਹੋ ਕੇ ਜ਼ਮੀਨ ਖਰੀਦ ਲੈਂਦੇ ਆ। ਉਹਨਾਂ ਨੂੰ ਹੁੰਦਾ ਜ਼ਮੀਨ ਖਰੀਦ ਲਈ ਤੇ ਅਸੀਂ ਇਸ ਜਗ੍ਹਾ ਕਲੋਨੀ, ਉਹਨਾਂ ਦੀ ਆਪਣੀ ਸੋਚ ਆ ਵੀ ਅਸੀਂ ਕਲੋਨੀ ਡਿਵੈਲਪ ਕਰਾਂਗੇ। ਪਰ ਜਦੋਂ ਸਰਕਾਰ ਤੱਕ ਆ ਜਾਂਦੀ ਹੈ, ਕਈ ਤਾਂ ਲੋਕ ਉਹਦੇ 'ਚ ਫਸ ਜਾਂਦੇ ਆ ਵੀ ਪਲਾਟ ਲੈ ਲਿਆ, ਪਰ ਜਦੋਂ ਸਰਕਾਰ ਦੇ ਕੋਲ ਸ਼ਿਕਾਇਤ ਜਾਂਦੀ, ਕੰਪਲੇਂਟ ਜਾਂਦੀ ਆ, ਪਰ ਉਹਦੇ 'ਤੇ ਉਹਨੂੰ ਡਿਮੋਲਿਸ਼ ਵੀ ਕੀਤਾ, ਉੱਤੇ ਬੁਲਡੋਜ਼ਰ ਵੀ ਚੱਲਿਆ ਤੇ ਉਹਨੂੰ ਢਾਹ ਢੇਰੀ ਕੀਤਾ ਗਿਆ। ਸਰਕਾਰ ਇਹ ਕਹਿੰਦੀ ਵੀ ਤੁਸੀਂ ਸਕੀਮ ਦੇ ਤਹਿਤ ਆਓ, ਸਰਕਾਰ ਦੀ ਜਿਹੜੀ ਪ੍ਰਣਾਲੀ ਆ ਉਹਦੇ ਅੰਦਰ ਆ ਕੇ ਤੁਸੀਂ ਕਲੋਨੀ ਕੱਟ ਸਕਦੇ ਹੋ। ਤੁਸੀਂ ਕਲੋਨੀ ਕੱਟੋ, ਲੋਕਾਂ ਨੂੰ ਕੋਈ ਸਸਤੇ ਰੇਟਾਂ ਦੇ ਉੱਤੇ ਕੋਈ ਪਲਾਟ ਮੁਹੱਈਆ ਕਰਦੇ ਤਾਂ ਸਰਕਾਰ ਨੂੰ ਕੋਈ ਦਿੱਕਤ ਨਹੀਂ। ਪਰ ਜਦੋਂ ਕੋਈ ਨਜਾਇਜ਼ ਇਨਲੀਗਲ ਕੋਈ ਕਲੋਨੀ ਕੱਟੂਗਾ, ਸਰਕਾਰ ਦਾ ਬੁਲਡੋਜ਼ਰ ਉੱਥੇ ਚੱਲਣਾ।
ਇੰਪਰੂਵਮੈਂਟ ਟਰਸਟ ਦੇ ਵਿੱਚ ਵੀ ਕਈ ਜਗ੍ਹਾ ਤੇ ਕਬਜ਼ੇ ਸੀਗੇ, ਉਹ ਕਬਜ਼ੇ ਛੁਡਾ ਲਿੱਤੇ ਗਏ। ਜਿੱਦਾਂ ਬਾਲਾ ਸੁਬਰਾਮਣੀਅਮ ਦੀ ਗੱਲ ਕਰੀਏ, ਕਈ ਕਿੱਲੇ ਕਈ ਕਰੋੜਾਂ ਦਾ ਘਪਲਾ ਹੋਇਆ ਸੀਗਾ, ਉਹ ਜਗ੍ਹਾਵਾਂ ਖਾਲੀ ਹੋਈਆਂ ਅੱਜ ਨੂੰ?
ਦੇਖੋ, ਮੈਂ ਜਦੋਂ ਕੁਰਸੀ 'ਤੇ ਬੈਠਿਆ ਸੀ, ਸੇਵਾ ਬਖਸ਼ੀ, ਤੇ ਉੱਥੇ ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਧਿਆਨ 'ਚ ਆਇਆ ਵੀ ਕਬਜ਼ਾ। ਹਾਂ, ਕਬਜ਼ਿਆਂ ਦੀ ਕੋਸ਼ਿਸ਼ ਬੜੀ ਹੋਈ ਆ, ਪਰ ਮੌਕੇ 'ਤੇ ਅਫਸਰਾਂ ਨੂੰ ਇਹ ਹਦਾਇਤ ਦਿੱਤੀ ਆ ਵੀ ਜੇ ਤੂੰ ਆਪਣੇ ਆਪ ਨੂੰ ਇਕੱਲਾ ਨਹੀਂ ਸਮਝਣਾ, ਤੈਨੂੰ ਉੱਥੇ ਕੋਈ ਦਿੱਕਤ ਆਈ ਤੂੰ ਪੁਲਿਸ ਨੂੰ ਕਾਲ ਬਾਅਦ 'ਚ ਕਰਨੀ ਆ, ਪਹਿਲਾਂ ਮੈਨੂੰ ਕਰਨੀ ਆ, ਤਾਂ ਮੈਂ ਮੌਕੇ 'ਤੇ ਪਹੁੰਚਿਆ। ਮੇਰੇ ਟਰਮ ਦੇ ਦੌਰਾਨ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਬਜ਼ਾ ਕੀਤਾ ਹੋਵੇ। ਹਾਂ, ਉਹਨਾਂ ਦੀ ਲਿਸਟ ਤਿਆਰ ਆ, ਸਰਕਾਰ ਤੋਂ ਪੁਲਿਸ ਪ੍ਰਸ਼ਾਸ ਪ੍ਰਸ਼ਾਸਨ ਤੋਂ ਅਸੀਂ ਸਹਿਯੋਗ ਮੰਗ ਰਹੇ ਹਾਂ ਔਰ ਅਸੀਂ ਦੇਖਦੇ ਹਾਂ ਕੋਈ ਲਿਟੀਗੇਸ਼ਨ ਨਾ ਹੋਵੇ, ਕੋਈ ਕੋਰਟ 'ਚ ਨਾ ਕੋਈ ਕੇਸ ਨਾ ਪੈਂਡਿੰਗ ਹੋਵੇ, ਉਹਦੀ ਸਾਰੀ ਸਾਡੀ ਰੂਪਰੇਖਾ ਤਿਆਰ ਕੀਤੀ। ਆਉਂਦੇ ਥੋੜ੍ਹੇ ਦਿਨਾਂ 'ਚ ਅਸੀਂ ਉਸ ਮੁਹਿੰਮ ਨੂੰ ਸ਼ੁਰੂ ਕਰਨਾ। ਹਾਂ, ਕਈ ਜਿਹੜੇ ਪੱਚੀ ਤੀਹ ਤੀਹ ਸਾਲ ਦੇ ਹੋ ਸਕਦਾ ਕਬਜ਼ੇ ਹੋਣ, ਉਹਨਾਂ ਨੂੰ ਅਸੀਂ ਛਡਾਉਣ ਦੀ ਅਸੀਂ ਪਹਿਲ 'ਤੇ ਛਡਾਉਣਾ ਨੂੰ ਅਸੀਂ।
ਕਈ ਫਲੈਟਸ ਜਿਹੜੇ ਨੇ ਇੰਪਰੂਵਮੈਂਟ ਟਰਸਟ ਦੇ, ਰੌਲਾ ਵੀ ਪਿੱਛੇ ਕਾਫੀ ਪਿਆ ਸੀਗਾ, ਉਹ ਤੁਹਾਡਾ ਮਾਫ ਕਰਨਾ, ਨਹਿਰ ਤੋਂ ਸਾਈਡ ਤੇ ਪਰਲੇ ਪਾਸੇ, ਲੇਕਿਨ ਉਹ ਫਲੈਟ ਖਾਲੀ ਕਰਾ ਲਏ। ਜਿਹੜੇ ਜਿਨ੍ਹਾਂ ਦੇ ਫਲੈਟ ਨਾਮ ਸੀਗੇ, ਉਹਨਾਂ ਨੇ ਕਿਰਾਏ ਤੇ ਚੜ੍ਹਾਏ ਹੋਏ ਸੀਗੇ, ਉਹ ਖਾਲੀ ਹੋ ਗਏ।
ਬਿਲਕੁਲ ਜੀ, ਤੁਹਾਨੂੰ ਯਾਦ ਹੋਣਾ ਵੀ ਜਿਹੜੇ ਤਿੰਨ ਚਾਰ ਫਲੈਟ ਸਾਡੇ ਕਈ ਠੇਕੇਦਾਰਾਂ ਨੇ ਕੰਮ ਖਤਮ ਕਰਤਾ ਸੀ ਤਾਂ ਉਹਨਾਂ ਨੇ ਆਪਣੀ ਲੇਬਰ ਬਿਠਾਈ ਸੀ, ਸਾਨੂੰ ਕੰਪਲੇਂਟ ਆਈ। ਪਰ ਉਹਦੇ 'ਚ ਇਹ ਆ, ਦੇਖੋ ਲੇਬਰ ਨੂੰ ਅਸੀਂ ਕੋਈ ਨਾ ਕੋਈ ਜਗ੍ਹਾ ਮੁਹੱਈਆ ਕਰਾਉਣੀ ਹੁੰਦੀ ਹੈ, ਅਗਰ ਨਹੀਂ ਹੁੰਦੀ ਉਹਨੂੰ ਕਹੀਦਾ ਫਲੈਟ 'ਚ ਰਹਿ ਲਾ, ਪਰ ਉਹਦੀ ਸ਼ਰਤ ਦੇ ਵਿੱਚ ਉਹਦੇ ਕੋਲ ਕੋਈ ਉਹਦੀ ਐਵਜ ਦੇ ਵਿੱਚ ਉਹਦੇ ਕੋਲ ਅਸੀਂ ਚਾਰਜਸ ਨਹੀਂ ਕੋਈ ਵਸੂਲ ਕਰਦੇ, ਚਾਹੇ ਜਾਇਜ਼ ਚਾਹੇ ਨਜਾਇਜ਼ ਕੋਈ ਚਾਰਜਰ ਵਸੂਲ ਨਹੀਂ ਕਰਦਾ। ਪਰ ਅਸੀਂ ਉਦੋਂ ਖਾਲੀ ਕਰਾ ਲਏ ਸੀਗੇ, ਲੇਬਰ ਬੈਠੀ ਸੀ, ਲੇਬਰ ਖਾਲੀ ਕਰਾ ਲਈ ਸੀ।
ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਕਿੰਨਾ ਸਹਿਯੋਗ ਰਹੇਗਾ ਭਿੰਡਰ ਸਾਹਿਬ ਤੁਹਾਡਾ? ਕਿਉਂਕਿ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਕਾਰਜ ਕਰ ਰਹੀ ਹੈ, ਪੰਜਾਬ ਨੂੰ ਸੁਨਹਿਰੀ ਰਾਹ ਤੇ ਲੈ ਕੇ ਜਾ ਰਹੀ ਹੈ, ਤੁਸੀਂ ਵੀ ਸਹਿਯੋਗ ਕਰ ਰਹੇ ਹੋ, ਕਰਪਸ਼ਨ ਘੱਟ ਕੀਤੀ ਗਈ ਇੰਪਰੂਵਮੈਂਟ ਟਰਸਟ ਦੇ ਵਿੱਚ, ਜ਼ੀਰੋ ਪਰਸੈਂਟ ਹੋ ਰਹੀ ਹੈ, ਲੇਕਿਨ ਕਿਸ ਤਰ੍ਹਾਂ ਦੇਖੋਗੇ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਕਿੰਨਾ ਕੁ ਸਹਿਯੋਗ ਪਾਰਟੀ ਨੂੰ ਮਿਲੇਗਾ? ਤੇਰਾਂ ਚੋਂ ਕਿੰਨੀਆਂ ਸੀਟਾਂ ਜਿੱਤ ਸਕਦੀ ਹੈ?
ਦੇਖੋ, ਸੀਐਮ ਸਾਹਿਬ ਨੇ ਤੁਹਾਨੂੰ ਯਾਦ ਹੋਣਾ ਤੇਰਾਂ ਜ਼ੀਰੋ ਪਲੱਸ ਚੌਦਾਂ, ਚੌਦਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਜਿੱਤੂਗੀ। ਤਾਂ ਦੇਖੋ, ਸਿੱਧਾ ਸਿੱਧਾ ਫੰਡਾ ਇਹ ਆ ਵੀ ਆਮ ਆਦਮੀ ਪਾਰਟੀ ਨੇ ਹਰ ਵਰਕਰ ਦੀ, ਹਰ ਅਹੁਦੇਦਾਰ, ਵਰਕਰ ਤੋਂ ਅਹੁਦੇਦਾਰ ਬਣਾਇਆ, ਅਹੁਦੇਦਾਰ ਤੋਂ ਕਿਸੇ ਡੈਜੀਗਨੇਸ਼ਨ ਤੇ ਪਹੁੰਚਾਇਆ। ਜਿਹੜੇ ਵੀ ਲੋਕ ਪੰਜਾਬ ਦੇ ਵਸਿੰਦੇ ਸੀ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਸੀ ਚਾਹੇ ਨਹੀਂ ਰੱਖਦੇ ਸੀ, ਇਹਨਾਂ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਸਕੀਮਾਂ ਨੂੰ ਉਹਨਾਂ ਤੱਕ ਪਹੁੰਚਾਇਆ ਤਾਂ ਕਿ ਲਾਹਾ ਲੈ ਸਕਣ ਲੋਕ ਉਹਦਾ। ਤੇ ਜੇ ਲੋਕਾਂ ਨੂੰ ਸਰਕਾਰ ਸਰਵਿਸ ਪ੍ਰੋਵਾਈਡ ਕਰਦੀ ਆ, ਅਸੀਂ ਤਾਂ ਆਪਣੀ ਮਜ਼ਦੂਰੀ ਮੰਗਣੀ ਆ। ਪਾਰਟੀ ਨੇ ਜਾ ਕੇ ਮਜ਼ਦੂਰੀ ਮੰਗਣੀ ਪਬਲਿਕ ਕੋਲ ਜਾ ਕੇ, ਸੰਗਤ ਕੋਲੇ, ਵੀ ਅਸੀਂ ਆ ਲੇਬਰ ਕੀਤੀ ਹੈ, ਸਾਨੂੰ ਇਹਦਾ ਮਜ਼ਦੂਰੀ ਹੱਕ ਦਿਓ, ਉਹ ਸਾਡਾ ਹੱਕ ਬਣਦਾ। ਤੇ ਅਸੀਂ ਇਹ ਸ਼ੋਰ ਸ਼ੋਰ ਕਰਦੇ ਇਸ ਚੀਜ਼ ਨੂੰ ਵੀ ਅਸੀਂ ਚੌਦਾਂ ਜ਼ੀਰੋ ਨਾਲ ਇੱਥੋਂ ਕਲੀਨ ਸਵੀਪ ਕਰਾਂਗੇ, ਜਿੰਨੀਆਂ ਵੀ ਦੂਸਰੀਆਂ ਪਾਰਟੀਆਂ ਉਹਨਾਂ ਨਾਲ ਸਫਾਇਆ ਕਰਾਂਗੇ।
ਚੰਡੀਗੜ੍ਹ ਕੇ ਹਾਲਾਤ ਤਾਂ ਨਹੀਂ ਹੋ ਜਾਣਗੇ? ਚੰਡੀਗੜ੍ਹ ਦਾ ਮੇਅਰ ਬਣ ਰਿਹਾ ਸੀ ਇੰਡੀਆ ਗਠਬੰਧਨ ਦਾ, ਕਾਂਗਰਸ ਵੀ ਵਧੀਆ ਸੱਤ ਸੀਟਾਂ ਲੈ ਕੇ ਗਈ ਸੀ, ਤੇਰਾਂ ਸੀਟਾਂ ਆਮ ਆਦਮੀ ਪਾਰਟੀ, ਕੀ ਉਸ ਵਰਗੇ ਹਾਲਾਤ ਤਾਂ ਨਹੀਂ ਹੋ ਜਾਣਗੇ? ਸਰਕਾਰ ਤੇਰਾਂ ਸੀਟਾਂ ਐਮਪੀ ਜਿੱਤ ਜਾਵੇ ਤਾਂ ਉੱਥੋਂ ਦੀ ਫਿਰ ਘਪਲੇਬਾਜ਼ੀ ਸ਼ੁਰੂ ਹੋ ਜਾਏ ਤਾਂ ਤੇਰਾਂ ਦੇ ਵਿੱਚੋਂ ਇੱਕ ਰਹਿ ਜਾਵੇ ਐਮਪੀ, ਤੇਰਾਂ ਤੇਰਾਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਲੈ ਜਾਵੇ।
ਸੁਣਿਆ ਹੋਣਾ ਜੀ ਕਹਾਵਤ, ਪਰਮਾਤਮਾ ਦੇ ਦਰ ਤੇ ਦੇਰ ਆ ਅੰਧੇਰ ਨਹੀਂ। ਉੱਥੇ ਐਡਾ ਅੱਖਾਂ ਦੇ ਵਿੱਚ ਧੂੜ ਪਾਉਣ ਦੀ ਕੋਸ਼ਿਸ਼ ਕੀਤੀ ਗਈ ਵੀ, ਪਰ thanks ਕਰਦੇ ਹਾਂ ਸੁਪਰੀਮ ਕੋਰਟ ਦਾ, ਮਾਨਯੋਗ ਜੱਜ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇਸ ਸ਼ਰੇਆਮ ਚੋਰੀ ਨੂੰ, ਗੁੰਡਾਗਰਦੀ ਨੂੰ ਪਰਦਾਫਾਸ਼ ਕੀਤਾ। ਪਰ ਆਉਂਦੇ ਥੋੜ੍ਹੇ ਦਿਨਾਂ ਦੇ ਵਿੱਚ ਤੇ ਅਸੀਂ ਆਸ ਤੇ ਵਿਸ਼ਵਾਸ ਆ ਇਸ ਚੀਜ਼ ਦਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਆ ਉਹ ਚੰਡੀਗੜ੍ਹ ਦੀ ਕਾਰਪੋਰੇਸ਼ਨ ਦੀ ਕੁਰਸੀ ਤੇ ਬਿਰਾਜਮਾਨ ਹੋਊਗਾ।
ਕਿ ਇੱਦਾਂ ਕਿਉਂ ਲੱਗਿਆ ਭਿੰਡਰ ਸਾਹਿਬ ਕਿ ਪੰਜਾਬ ਦੀ ਕਾਂਗਰਸ ਪਾਰਟੀ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗਠਬੰਧਨ ਨਹੀਂ ਕਰਨਾ, ਇੰਡੀਅਨ ਅਲਾਇੰਸ ਜਿਹੜਾ ਪੰਜਾਬ ਦੇ ਵਿੱਚ ਨਹੀਂ ਚੱਲੇਗਾ, ਵਜ੍ਹਾ ਕੀ ਹੋ ਸਕਦੀ ਹੈ?
ਦੇਖੋ, ਇਹ ਜਿਹੜਾ ਅਲਾਇੰਸ ਹੋਣਾ ਇਹ ਹਾਈ ਕਮਾਨ ਦੀ ਆ। ਹਾਈ ਕਮਾਨ ਨੇ ਇਸ ਚੀਜ਼ ਨੂੰ ਇੰਪਲੀਮੈਂਟ ਕਰਨਾ ਕਰਨਾ ਜਾਂ ਨਹੀਂ ਕਰਨਾ। ਵਰਕਰ ਆਪਣੇ ਹਾਈ ਕਮਾਨ ਤੇ, ਆਪਣੇ ਆਕਾਵਾਂ ਤੇ ਹਰ ਹੁਕਮ ਤੇ ਫੁੱਲ ਚੜਾਊਗਾ, ਪਰ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ, ਆਮ ਆਦਮੀ ਪਾਰਟੀ ਦਾ ਹਰ ਵਰਕਰ ਤੇ ਆਮ ਆਦਮੀ ਪੂਰੀ ਕੈਬਨਿਟ ਇਸ ਚੀਜ਼ ਨੂੰ ਤਿਆਰ ਬਰ ਤਿਆਰ ਆ ਵੀ ਅਸੀਂ ਚੌਦਾਂ ਸੀਟਾਂ ਤੇ ਇੰਡੀਪੈਂਡੈਂਟ ਆਮ ਆਦਮੀ ਪਾਰਟੀ ਹੀ ਲੜੇਗੀ।
ਲੇਕਿਨ ਜੇ ਗਠਬੰਧਨ ਹੁੰਦਾ ਤਾਂ ਕਈ ਕਾਂਗਰਸੀਆਂ ਨੇ ਆਹ ਕਹਿ ਦਿੱਤਾ ਸੀਗਾ ਕਿ ਅਸੀਂ ਘਰ ਬਹਿਣਾ ਮੁਨਾਸਿਬ ਸਮਝਾਂਗੇ, ਆਮ ਆਦਮੀ ਪਾਰਟੀ ਦੇ ਨਾਲ ਨਹੀਂ ਚੱਲਾਂਗੇ। ਤੁਹਾਨੂੰ ਜ਼ਿਕਰ ਵੀ ਹੋਣਾ ਵੀ ਕਿ ਵੱਡੇ ਸੁਪਰੀਮੋ ਸੀਗੇ ਉਹ ਵੀ, ਆਸ਼ੂ ਜੀ, ਸੰਜੇ ਤਲਵਾੜ, ਸੁਰਿੰਦਰ ਡਾਵਰ, ਪਾਂਡੇ ਜੀ, ਹੋਰ ਕਈ ਲੀਡਰ ਐਸੇ ਸੀ ਜਿਨ੍ਹਾਂ ਨੇ ਸਾਫ਼ ਕਹਿਤਾ ਸੀ ਅਸੀਂ ਘਰ ਬਹਿਣਾ ਮੁਨਾਸਿਬ ਸਮਝ ਲਾਂਗੇ ਕਿ ਅਸੀਂ ਇਹਨਾਂ ਨਾਲ ਗਠਬੰਧਨ ਨਹੀਂ ਕਰਾਂਗੇ। ਅਗਰ ਗਠਬੰਧਨ ਹੁੰਦਾ ਤੁਹਾਨੂੰ ਲੱਗਦਾ ਨਹੀਂ ਪਾਰਟੀ ਸਾਖ ਖਰਾਬ ਹੋ ਜਾਏਗੀ?
ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ ਕਿਹਾ ਹੋਣਾ ਵੀ ਅਸੀਂ ਘਰ ਬਹਿ ਜਾਵਾਂਗੇ, ਪਰ ਆਮ ਆਦਮੀ ਪਾਰਟੀ ਦਾ ਵਰਕਰ ਘਰ ਨਹੀਂ ਬੈਠੂਗਾ। ਆਪਣੇ ਦਿੱਤੇ ਹੋਏ ਹਰ ਹੁਕਮ ਤੇ ਸੀਨੀਅਰ ਜਿਹੜੀ ਬੋਡੀ ਆ ਸ਼੍ਰੀ ਅਰਵਿੰਦ ਕੇਜਰੀਵਾਲ ਦੀ, ਜੋ ਸਾਡੇ ਸੁਪਰੀਮੋ ਨੇ, ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਪੰਜਾਬ ਦਾ ਸਾਡੇ ਮਾਣ ਨੇ, ਜੋ ਹੁਕਮ ਕਰਨਗੇ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ, ਘਰ ਨਹੀਂ ਬੈਠਾਂਗੇ।
ਲੇਕਿਨ ਉਹਨਾਂ ਜਦੋਂ ਗਠਬੰਧਨ ਹੁੰਦਾ ਤੇ ਉਹ ਤਾਂ ਬਗਾਵਤ ਤੇ ਆ ਕੇ ਗਠਬੰਧਨ ਕਿੱਥੇ ਰਹਿ ਗਿਆ?
ਨਹੀਂ, ਗਠਬੰਧਨ ਜਿਹੜਾ ਨਾ ਜੀ, ਦੇਖੋ ਗਠਬੰਧਨ ਮੇਨ ਟੀਮ ਨੇ ਕਰਨਾ, ਸੈਂਟਰਲ ਟੀਮ ਨੇ ਕਰਨਾ। ਸੈਂਟਰਲ ਟੀਮ ਹੁਕਮ ਕਰ ਦਿੱਤਾ, ਜਿੱਦਣ ਉਹਨਾਂ ਨੇ ਹੁਕਮ ਕਰਤਾ ਵੀ ਅਸੀਂ ਚੌਦਾਂ ਲੜਨੀਆਂ ਤੇ ਚੌਦਾਂ ਲੜਾਂਗੇ। ਅਗਰ ਉਹਨਾਂ ਦਾ ਫਰਮਾਨ ਆ ਗਿਆ ਵੀ ਅਗਰ ਕਿਹਾ ਵੀ ਪੰਜਾਬ ਦੇ ਵਿੱਚ ਦੋਨੇ ਪਾਰਟੀਆਂ ਰਲ ਕੇ ਲੜਨਗੀਆਂ ਤੇ ਅਸੀਂ ਹਰ ਵਰਕਰ ਤਿਆਰ ਆ ਜੀ।
ਕੇਜਰੀਵਾਲ ਸਾਹਿਬ ਦੇ ਉੱਤੇ ਵੀ ਗਾਜ ਡਿੱਗਦੀ ਪਈ ਹੈ, ਲਗਾਤਾਰ ਰੇਡਾਂ ਪੈ ਰਹੀਆਂ ਨੇ, ਸੰਮਨ ਜਾਰੀ ਕੀਤੇ ਜਾ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰ ਐਮਪੀ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕੋਈ ਵੀ ਸੈਂਟਰ ਦੀ ਸਰਕਾਰ ਐਸਾ ਧਮਾਕਾ ਨਾ ਪਾ ਦੇਵੇ, ਕੇਜਰੀਵਾਲ ਸਾਹਿਬ ਨੂੰ ਕਿਤੇ ਡੱਕ ਨਾ ਦੇਣ ਦੀ?
ਸੈਂਟਰ ਗਵਰਨਮੈਂਟ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਤਤਪਰ ਬੈਠੀ, ਪੂਰੀ ਤਿਆਰ ਬੈਠੀ ਆ ਵੀ ਕਿਸੇ ਤਰੀਕੇ ਨਾਲ ਸਾਡੇ ਇਹ ਸੀਐਮ ਸਾਡੇ ਅੜਿੱਕੇ ਆ ਜਾਵੇ ਤੇ ਅਸੀਂ ਇਹਨੂੰ ਅੰਦਰ ਦੇ ਦਈਏ ਤਾਂ ਕਿ ਪੂਰੇ ਹਿੰਦੁਸਤਾਨ 'ਚ ਪ੍ਰਚਾਰ ਨਾ ਕਰ ਸਕੇ। ਪਰ ਮੈਂ ਇਹ ਇਹ ਜਾਣਦਾ, ਜਿਹੜਾ ਸੱਚ ਹੁੰਦਾ ਨਾ, ਉਹਨੂੰ ਕਈ ਕਸੌਟੀਆਂ ਤੋਂ ਕਸਵੱਟੀਆਂ ਦੇ ਵਿੱਚੋਂ ਸੂਈ ਦੇ ਨੱਕੇ ਚੋਂ ਸਮਝ ਲਓ ਨਿਕਲ ਕੇ ਆਉਣਾ ਪੈਂਦਾ। ਪਰ ਆਖਰਕਾਰ ਜਿੱਦਾਂ ਸੋਨਾ ਲਾ ਲਓ, ਸੋਨੇ ਨੂੰ ਬਹੁਤ ਅੱਗ ਦੀ ਅੱਗ ਦੇ ਵਿੱਚ ਸਿੱਟਿਆ ਜਾਂਦਾ, ਉਹਨੂੰ ਸਾੜਿਆ ਜਾਂਦਾ, ਪਰ ਸੋਨਾ ਜਦੋਂ ਭਸਮ ਹੋ ਕੇ ਜਦੋਂ ਨਿਕਲਦਾ ਨਾ ਅੱਗ ਚੋਂ, ਤਾਂ ਉਹਦੀ ਚਮਕ ਦੇਖਣ ਵਾਲੀ ਹੁੰਦੀ ਆ। ਤੇ ਸਾਨੂੰ ਵਿਸ਼ਵਾਸ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਇਸ ਜਿਹੜੀਆਂ ਝੂਠ ਦੇ ਬੁਨਿਆਦਾਂ ਦੇ ਜਾਲ ਆ, ਉਹਦੇ ਵਿੱਚ ਪਾਕ ਪਵਿੱਤਰ ਸਾਫ਼ ਹੋ ਕੇ ਨਿਕਲਣਗੇ।
ਬੈਂਸ ਸਾਹਿਬ ਨੂੰ ਕਿੱਦਾਂ ਦੇਖਦੇ ਹੋ, ਬੀਜੇਪੀ ਜਾ ਰਹੇ?
ਦੇਖੋ, ਉਹਦਾ ਆਪ ਦਾ ਇੰਡੀਵਿਜੂਅਲ ਮੈਟਰ ਆ, ਉਹਦੀ ਪਾਰਟੀ ਦਾ, ਉਹਦਾ ਆਪ ਦੇ ਸਾਥੀਆਂ ਦਾ, ਸਿਮਰਜੀਤ ਸਿੰਘ ਬੈਂਸ ਦਾ ਵੀ ਕਿਸ ਪਾਰਟੀ 'ਚ ਜਾਣਾ, ਇਹ ਉਹਦਾ ਆਪ ਦਾ ਮੈਟਰ ਹੈ। ਇਹ ਸਵਾਲ ਤੁਸੀਂ ਉਹਨੂੰ ਕਰ ਸਕਦੇ ਹੋ।
ਨਹੀਂ, ਉਹ ਆਮ ਆਦਮੀ ਪਾਰਟੀ ਚਰਚਾ 'ਚ ਸੀਗੇ ਕਿ ਆਮ ਆਦਮੀ ਪਾਰਟੀ ਵੀ ਉਹਨਾਂ ਨੂੰ ਖਿੱਚ ਰਹੀ ਹੈ ਐਮਪੀ ਦੇ ਇਲੈਕਸ਼ਨਾਂ 'ਚ।
ਆਮ ਆਦਮੀ ਪਾਰਟੀ ਦੇ ਵਿੱਚ ਹਰ ਉਸ ਵਿਅਕਤੀ ਦਾ ਸਵਾਗਤ ਆ ਜੋ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਨੀਤੀਆਂ ਨੂੰ ਪਸੰਦ ਕਰਦਾ ਤੇ ਉਹਨਾਂ ਦੇ ਕਹੇ ਹੋਏ ਤੇ ਚੱਲਣ ਅਨੁਸਾਰ ਆ, ਤਾਂ ਕੋਈ ਵੀ ਇਨਸਾਨ ਪਾਰਟੀ 'ਚ ਆ ਸਕਦਾ।
ਤੁਹਾਡੇ ਐਮਪੀ ਸਾਹਿਬ ਨਜ਼ਰ ਆਣਗੇ ਜੋ ਜਿੱਤ ਜਾਂਦੇ ਕੋਈ ਵੀ ਐਮਪੀ, ਆ ਤਾਂ ਨਹੀਂ ਹੋਣਗੇ ਕਿ ਬਾਹਰਲੇ ਬਾਲੀਵੁੱਡ ਹਾਲੀਵੁੱਡ ਦੇ ਸਟਾਰ ਖੜੇ ਕਰ ਦੇਣ?
ਨਹੀਂ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਵੀ ਜਿਹੜਾ ਪਾਰਟੀ ਨੇ ਕਿਸ ਕੈਂਡੀਡੇਟ ਨੂੰ ਮੈਦਾਨ 'ਚ ਉਤਾਰਨਾ, ਅਸੀਂ ਖਿੜੇ ਮੱਥੇ ਪ੍ਰਵਾਨ ਕਰਾਂਗੇ। ਪਰ ਤੁਸੀਂ ਦੇਖਿਆ ਹੋਣਾ ਜੀ, ਸਾਡੇ ਜਿੰਨੇ ਵਿਧਾਇਕ ਸਾਹਿਬ ਨੇ, ਅਸੀਂ ਚੌਦਾਂ ਚੋਂ ਤੇਰਾਂ ਜਿੱਤੇ ਹਾਂ, ਤੇਰਾਂ ਹੀ ਆਪਣੇ ਫੀਲਡ ਦੇ ਵਿੱਚ ਕੰਮ ਕਰ ਰਹੇ ਹਾਂ।
ਬਿਲਕੁਲ, ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਤਰਸੇਮ ਸਿੰਘ ਭਿੰਡਰ ਸਾਹਿਬ ਸੀਗੇ, ਚੇਅਰਮੈਨ ਨੇ ਬਖੂਬੀ ਦਬੰਗੀ ਤਰੀਕੇ ਨਾਲ ਇੰਟਰਵਿਊ ਦਿੱਤੀ ਹੈ ਕਿ ਐਮਪੀ ਇਲੈਕਸ਼ਨ ਹੋਣ, ਅਗਰ ਪਾਰਟੀ ਇਹਨਾਂ ਨੂੰ ਸੇਵਾ ਦਾ ਮੌਕਾ ਦਿੰਦੀ ਹੈ ਤੇ ਆਵਾਮ ਆਹੀ ਚਾਹੁੰਦੀ ਕਿ ਤਰਸੇਮ ਸਿੰਘ ਭਿੰਡਰ ਨੂੰ ਐਤਕੀ ਐਮਪੀ ਦੇ ਇਲੈਕਸ਼ਨ ਦਿੱਤੇ ਜਾ ਸੀਟ ਦਿੱਤੀ ਜਾਵੇ, ਤਾਂ ਕਿ ਤਰਸੇਮ ਸਿੰਘ ਭਿੰਡਰ ਉਹ ਚਿਹਰਾ ਹੈ ਕਿ ਜੋ ਲੋਕਾਂ ਦੇ ਵਿੱਚ ਵਿਚਰਦੇ ਨੇ ਤੇ ਇੰਪਰੂਵਮੈਂਟ ਟਰਸਟ ਦੀ ਜਿੰਨੀ ਵੀ ਘਪਲੇਬਾਜ਼ੀ ਸੀ ਜ਼ੀਰੋ ਪਰਸੈਂਟ ਤੇ ਲਿਆਏ ਨੇ। ਆਵਾਮ ਇਸ ਕਰਕੇ ਕਹਿੰਦੀ ਹੈ ਕਿ ਆਵਾਮ ਦਾ ਇੱਕੋ ਚਿਹਰਾ ਸੀ ਕਿਉਂਕਿ ਤਰਸੇਮ ਸਿੰਘ ਭਿੰਡਰ, ਕਿਉਂਕਿ ਤਰਸੇਮ ਸਿੰਘ ਭਿੰਡਰ ਉਹ ਵਰਕਰ ਹੈ, ਉਹ ਛੋਟੇ ਜਿਹੇ ਵਰਕਰ ਆਪਣੇ ਸਮਝਦੇ, ਇਹ ਹਾਈ ਲੈਵਲ ਦੇ ਨਹੀਂ ਸਮਝਦੇ। ਜਦੋਂ ਹੀ ਫੋਨ ਕਾਲ ਕਰੋਗੇ ਤੁਹਾਡੇ ਦਰਾਂ ਦੇ ਕੋਲ ਹਾਜ਼ਰ ਹੋ ਜਾਂਦੇ ਨੇ। ਤਰਸੇਮ ਸਿੰਘ ਭਿੰਡਰ ਨੇ ਉਹ ਪੜਾਅ ਵੀ ਦੇਖੇ ਨੇ, ਜਿਸ ਪਾਰਟੀ ਦੇ ਵਿੱਚ ਰਹਿ ਕੇ ਵੀ ਉਹ ਪੜਾਅ ਦੇਖੇ ਨੇ, ਪੜਾਵਾਂ ਤੋਂ ਪੜਾਅ ਦੇਖ ਕੇ ਅੱਜ ਉਸ ਵਜੂਦ ਤੇ ਆ ਕੇ ਖੜੇ ਹੋਏ ਨੇ ਕਿ ਉਹ ਵਜੂਦ ਵੀ ਚੰਦ ਲੋਕਾਂ ਨੂੰ ਮਿਲਦਾ ਜਿਨ੍ਹਾਂ 'ਚ ਕਾਬਲੀਅਤ ਹੁੰਦੀ ਹੈ। ਅਸੀਂ ਵੀ ਅਰਵਿੰਦ ਕੇਜਰੀਵਾਲ ਸੁਪਰੀਮੋ ਆਮ ਆਦਮੀ ਪਾਰਟੀ ਨੂੰ ਅਰਜ਼ ਵੀ ਕਰ ਸਕਦੇ ਹਾਂ ਕਿ ਐਸੇ ਹੋਣਹਾਰ ਵਿਅਕਤੀ ਨੂੰ ਜ਼ਰੂਰ ਟਿਕਟ ਦਿਓ, ਕਿਉਂਕਿ ਉਹ ਤੁਹਾਡੀ ਝੋਲੀ 'ਚ ਪਾ ਕੇ ਐਮਪੀ ਟਿਕਟ ਦੇਵੇ। ਤਾਂ ਬੁਲਾਰੇ ਹੋਰ ਵੀ ਹੁੰਦੇ ਨੇ, ਲੇਕਿਨ ਤਰਸੇਮ ਸਿੰਘ ਭਿੰਡਰ ਵਰਗੇ ਇਨਸਾਨ ਘੱਟ ਹੀ ਪਾਰਟੀ ਨੂੰ ਮਿਲਦੇ ਨੇ। ਪਾਰਟੀ ਤਾਂ ਆਪਾਂ ਕਹਿ ਸਕਦੇ ਹਾਂ ਕਿ ਰਹਿਮਤਦਾਰ ਸੀਗੀ ਕਿ ਤਰਸੇਮ ਸਿੰਘ ਭਿੰਡਰ ਵਰਗਾ ਚਿਹਰਾ ਇਹਨਾਂ ਨੂੰ ਮਿਲਿਆ ਤੇ ਪਾਰਟੀ ਹੁਣ ਦੇਖਦੇ ਹਾਂ ਕਿ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ Ludhiana ਸ਼ਹਿਰ ਦੇ ਵਿੱਚ ਕਿ ਐਮਪੀ ਦੀ ਵੋਟ ਟਿਕਟ ਜਿਹੜੀ ਹੈ ਤਰਸੇਮ ਸਿੰਘ ਭਿੰਡਰ ਸਾਹਿਬ ਨੂੰ ਦਿੰਦੀ ਹੈ ਕਿ ਨਹੀਂ ਦਿੰਦੀ ਹੈ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ।